ਇਹ ਫਿਰ ਉੱਥੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ ਉਹ ਕਿਉਂ ਇਸ ਹਿਸਾਬ ਨਾਲ ਜਿਹੜਾ ਸਰਕਾਰ ਨੂੰ ਗਲਤ ਗਾਈਡ ਕਰਕੇ ਲੋਕਾਂ ਦੇ ਵਿੱਚ ਇਸ ਹਿਸਾਬ ਦਾ ਮੈਸੇਜ ਜਾਂਦਾ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ 20 ਜੂਨ ਤੋਂ ਪਹਿਲਾਂ ਲੱਗਿਆ ਉਹਦਾ ਇਹ ਜਿਹੜਾ ਆਪਾਂ ਨਤੀਜਾ ਦੇਖਣਾ ਪਿਆ ਤੇ 20 ਜੂਨ ਤੋਂ ਬਾਅਦ ਲੱਗਦਾ ਮੈਂ ਤੁਹਾਡੀ ਸੁਣ ਰਿਹਾ ਸੀ ਸਪੀਚ ਵੀ ਤੁਸੀਂ ਕਹਿ ਰਹੇ ਹੋ ਜੁਲਾਈ ਦੇ ਪਹਿਲੇ ਵੀਕ ਜੇ ਲੱਗੇ ਝੋਨਾ ਤਾਂ ਉਹਦੇ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ। ਕੀ ਅੱਜਕੱਲ ਜਿਹੜੀ ਜ਼ਿਆਦਾ ਸਮੱਸਿਆ ਆਈ ਹੈ ਉਹ ਹਲਦੀ ਰੋਗ ਦੀ ਆਈ ਹੈ ਕਿਸਾਨਾਂ ਨੂੰ ਇਹਦਾ ਕੀ ਮੁੱਖ ਕਾਰਨ ਮੰਨਦੇ ਹੋ ਤੁਸੀਂ? ਝੋਨਾ ਮਾੜਾ ਨਹੀਂ ਝੋਨੇ 'ਚ ਪਾਣੀ ਮਾ ਪਰ ਪਾਣੀ ਤੁਸੀਂ ਜ਼ਿਕਰ ਕੀਤਾ ਪਾਣੀ ਝੋਨਾ ਵੀ ਖਾਂਦਾ ਪਾਣੀ ਮੱਕੀ ਵੀ ਖਾਂਦੀ ਹੈ ਮੈਂ ਸੈਮੀਨਾਰ ਸੁਣ ਰਿਹਾ ਸੀ ਤੁਹਾਡਾ ਪਾਣੀ ਸਫੈਦਾ ਵੀ ਖਾਂਦਾ ਪਰ ਇਹ ਨੂੰ ਅਸੀਂ ਉਹ ਜਿਹੜਾ 550 ਤੇ 1500 ਦਾ ਫਰਕ ਸੀਗਾ ਉਹ ਧਰਤੀ ਚੋਂ ਪਾਣੀ ਕੱਢ ਕੱਢ ਕੇ ਪੂਰਾ ਕੀਤਾ ਸੋ ਇਸ ਨੇ ਸਾਡੀ ਆਬੋ ਹਵਾ ਸਾਡੀ ਧਰਤੀ ਦੀ ਸਿਹਤ ਸਾਡਾ ਧਰਤੀ ਹੇਠਲਾ ਪਾਣੀ ਇਹਨਾਂ ਤਿੰਨਾਂ ਦੀ ਖਰਾਬੀ ਕੀਤੀ ਹੈ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਬਦਲ ਦਿਓ ਅਸੀਂ ਬਦਲ ਕਰਾਂਗੇ ਸਾਨੂੰ ਕਿ ਲੋੜ ਹੈ ਧਰਤੀ ਹੇਠੋਂ ਪਾਣੀ ਕੱਢਣ ਦੀ ਇਕ ਤਾਂ ਹੈਗਾ ਸਭ ਤੋਂ ਪਹਿਲਾ ਕਿ ਅਸੀਂ ਜਿਹੜੀ ਖੇਤੀ ਕਰਦੇ ਆ ਤਾਂ ਕੁਦਰਤ ਦੇ ਜਿਹੜੇ ਐਲੀਮੈਂਟਸ ਨੇ ਜੀ ਕੀ ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਖੇਤੀ ਕਰਦੇ ਆ ਕਿ ਨਹੀਂ ਕਰਦੇ ਤੁਸੀਂ ਬਦਾਰ ਸਰਕਾਰ ਦੇ ਵਿੱਚ ਵੀ ਕੰਮ ਕੀਤਾ ਘਾਟ ਕਿੱਥੇ ਕਿਉਂ ਨਹੀਂ ਇੰਪਲੀਮੈਂਟ ਹੁੰਦਾ ਗਰਾਊਂਡ 'ਤੇ ਵਿਚਾਰੇ ਰੋਂਦੇ ਹੋਏ ਨਜ਼ਰ ਆਏ ਉਹ ਕਹਿੰਦੇ ਵੀ ਅਸੀਂ ਇੰਨਾ ਸਮਾਂ ਬਦਿੱਦ ਕੀਤਾ ਲੇਕਿਨ ਸਾਡਾ ਝਾੜ ਨਹੀਂ ਨਿਕਲਿਆ ਤੇ ਨਦੀਨ ਕਾਫੀ ਹੋਇਆ ਇਹਨਾਂ ਦੇ ਵਿੱਚ ਫੇਲ ਹੋਣ ਦਾ ਕਾਰਨ ਨਵੀਂ ਕੋਈ ਵੀ ਤਕਨੀਕ ਆਉਂਦੀ ਹੈ ਤਾਂ ਫੇਲਰ ਰੇਟ ਹੁੰਦੇ ਹੁੰਦੇ ਹੈ ਮੱਕੀ ਬਾਜਰਾ ਜਵਾਰ ਪਹਿਲਾਂ ਪ੍ਰਾਂਤਨ ਤੋਂ ਹੁੰਦੀਆਂ ਸੀ ਉਹ ਫਸਲਾਂ ਹੁਣ ਨਹੀਂ ਹੁੰਦੀਆਂ ਸੋ ਫਸਲ ਉਹੀ ਪੈਦਾ ਕਰਨੀ ਹੈ ਕਿਸਾਨ ਨੇ ਕਿਉਂਕਿ ਕਿਸਾਨ ਨੇ ਆਪਣਾ ਢਿੱਡ ਵੀ ਭਰਨਾ ਆਪਣੇ ਬੱਚਿਆਂ ਨੂੰ ਵੀ ਪਾਲਣਾ ਪਵਣ ਦੇ ਰੂਪ ਆੜੀ ਪਿਤਾ ਮਾਤਾ ਤਰਤਮਹਤ ਸੋ ਇਹ ਲਾਈਨਾਂ ਦੇ ਵਿੱਚ ਇਹ ਗੁਰਬਾਣੀ ਦੇ ਤੁਕਾਂ ਦੇ ਵਿੱਚ ਬਹੁਤ ਵੱਡੇ ਅਰਥ ਨੇ ਹਰੇਕ ਚੀਜ਼ ਨੂੰ ਸਾਵ ਸਭਾਲ ਕੇ ਰੱਖਣਾ ਅੱਜ ਸਮੇ ਦੀ ਮੁੱਖ ਲੋੜ ਬਣ ਗਈ ਹੈ ਜੇਕਰ ਸਮੇ ਰੇ ਦੇ ਨਾ ਸੰਭਾਲਿਆ ਗਿਆ ਇਸਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਤੀਜੇ ਨੇ ਬਹੁਤ ਮਾੜੇ ਨਿਕਲਗੇ। ਸਸਰੀਕਲਜੀ ਗੁਰਪ੍ਰੀਤ ਸਿੰਘ ਅਮਲੋ ਵੱਲੋਂ ਪ੍ਰਾਈਮ ਟੂਡੇ ਟੀਵੀ ਤੇ ਤੁਹਾਡਾ ਸਵਾਗਤ ਹੈ। ਗੱਲਬਾਤ ਅੱਜ ਖੇਤੀਬਾੜੀ ਖੇਤਰ ਨੂੰ ਲੈ ਕੇ ਕਰਾਂਗੇ। ਜਿਸ ਤਰੀਕੇ ਦੇ ਨਾਲ ਅੱਜ ਦੀ ਖੇਤੀਬਾੜੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਨਿਤ ਦਿਨੀ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ ਤਾਂ ਦੂਸਰੇ ਪਾਸੇ ਆਬੋ ਹਵਾ ਪੌਣ ਪਾਣੀ ਜਾਂ ਤਰਤੀਹ ਟਹਟਲਾ ਪਾਣੀ ਕਿਸ ਤਰੀਕੇ ਦੇ ਨਾਲ ਤਰਤੀਹ ਹਟਾ ਉਹ ਡੂੰਗਾ ਹੁੰਦਾ ਹੋਇਆ ਨਜ਼ਰ ਆ ਰਿਹਾ। ਇਸ ਤੇ ਅੱਜ تفसील ਦੇ ਨਾਲ ਗੱਲਬਾਤ ਕਰਾਂਗੇ ਸਾਡੇ ਨਾਲ ਸਾਬਕਾ ਆਈਐਸ ਕਾਨ ਸਿੰਘ ਪੰਨੂ ਹਾਜ਼ਰ ਨੇ। ਆ ਸਰ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਅਸੀ ਕਰੀ ਥੈਂਕ ਯੂ ਜੀ ਥੈਂਕ ਯੂ ਧੰਨਵਾਦ ਤੁਹਾਡਾ ਜੀ ਸਰ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗਲਬਤ ਕੀਤੀ ਹੈ ਤੁਹਾਡਾ ਖੇਤੀਬਾੜੀ ਸੈਕਟਰ ਦੇ ਵਿੱਚ ਖੇਤੀਬਾੜੀ ਖੇਤ ਦੇ ਵਿੱਚ ਤੁਸੀਂ ਬਤੌਰ ਚੰਗੀਆਂ ਜਿਹੜੀਆਂ ਸਵਾਮਾ ਨੇ ਸਰਕਾਰ ਦੇ ਵਿੱਚ ਵੀ ਨਿਭਾਈਆਂ ਨੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਅਕਸਰ ਦੇਖਦੇ ਆ ਕਿ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ ਖੇਤੀਬਾੜੀ ਬਹੁਤ ਹੀ ਲਾਹੇਬੰਦ ਜਿਹੜਾ ਹੈ ਧੰਦਾ ਨਹੀਂ ਰਹਿ ਗਿਆ ਕਿਉਂਕਿ ਬਹੁਤ ਜਾਣੇ ਇਸ ਤੋਂ ਜਿਹੜਾ ਮਤਲਬ ਕਿ ਹਟ ਗਏ ਨੇ ਪਾਸੇ हट ਗਏ ਨੇ ਕਿਸ ਤਰੀਕੇ ਨਾਲ ਕਿਸਾਨ ਜੁੜਨਗੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕਿਸ ਤਰੀਕੇ ਦੇ ਨਾਲ ਆਪਾਂ ਕਿਸਾਨੇ ਨੂੰ ਅੱਗੇ ਪਰਫੁੱਲਤ ਹੋਰ ਕਰਾਂਗੇ ਕਹੇ ਜੀ ਵਿਜ਼ਰ ਨੇ ਹੁਣ ਤੁਹਾਡੇ ਕੋਲ ਬਤੌਰ ਰਿਟਾਇਰ ਹੋਣ ਤੋਂ ਬਾਅਦ ਕਿਸ ਤਰੀਕੇ ਨਾਲ ਤੁਸੀਂ ਕਿਸਾਨਾਂ ਚ ਵਿਚਰਦੇ ਹੋ ਦੇਖੋ ਜੀ ਇਹ ਹੈ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਦੁਨੀਆਂ ਦੀ ਸਭ ਤੋਂ ਜ਼ਰਖੇਸ਼ ਧਰਤੀ ਹੈ ਜੀ ਲਗਾਤਾਰ ਦਰਿਆ ਇੱਥੇ ਵਗਦੇ ਰਹੇ ਨੇ ਆਪਾਂ ਲੋਅ ਏਰੀਆ 'ਚ ਖੜੇ ਆ ਕਿਸੇ ਜ਼ਮਾਨੇ ਚ ਸਤਲੁਜ ਇਧਰੋਂ ਵਗਦਾ ਰਿਹਾ ਹੁਣ ਤਾਂ ਰੋਪੜ ਤੋਂ ਨਮਾਸ਼ਹਿਰ ਵਾਲੇ ਪਾਸੇ ਨੂੰ ਤੇ ਫਿਰ ਉਹ ਦਲਿੰਦਰ ਵਾਲੇ ਪਾਸੇ ਨੂੰ ਚਲਾ ਗਿਆ ਜੀ ਤੇ ਕਿਸੇ ਜ਼ਮਾਨੇ ਚ ਇੱਥੇ ਵਗਦਾ ਰਿਹਾ ਤੇ ਬਹੁਤ ਜ਼ਿਆਦਾ ਜ਼ਰਖੇਸ਼ ਧਰਤੀ ਹੈ ਤੇ ਇਸ ਜ਼ਰਖੇਸ਼ਤਾ ਦਾ ਪਤਾ ਜ਼ਿਆਦਾ ਇਹਦੀ ਵੈਲਿਊ ਤਾਂ ਵਧੀ ਹੈ ਜੇ ਇਸ ਧਰਤੀ ਦੇ ਥੱਲੇ ਪਾਣੀ ਵੀ ਹੋਵੇ ਹੂੰ ਤੋਂ ਇਸ ਧਰਤੀ ਦੇ ਪੰਜਾਬ ਦੀ ਧਰਤੀ ਦੇ ਥੱਲੇ ਮਿੱਠਾ ਪਾਣੀ ਹੈ ਹਜ਼ਾਰਾਂ ਸਾਲਾਂ ਚੋਂ ਧਰਤੀ ਦਾ ਮੀਂਹ ਦਾ دریاਵਾਂ ਦਾ ਪਾਣੀ ਜੀਰ ਕੇ ਉੱਥੇ ਪਾਣੀ ਮਿੱਠਾ ਸੋ ਮਿੱਠਾ ਪਾਣੀ ਹੋ ਗਿਆ ਜ਼ਰਖੇਸ਼ ਧਰਤੀ ਹੋ ਗਈ ਮਿਹਨਤੀ ਲੋਕ ਹੋ ਗਏ ਸੋ ਉਸ ਕਰਕੇ ਇਹ ਖਿੱਤਾ ਖੇਤੀਬਾੜੀ ਦਾ ਬੜਾ ਇੰਪੋਰਟੈਂਟ ਖਿੱਤਾ ਹੈ ਦੁਨੀਆ ਦੇ ਵਿੱਚ ਅਸੀਂ ਨੈਸ਼ਨਲ ਕਿਟੀ ਦੇ ਵਿੱਚ ਜਿਹੜਾ ਨੈਸ਼ਨਲ ਫੂਡ ਗ੍ਰੇਨ ਦਾ ਇੱਕ ਹੈਗਾ ਸਿਸਟਮ ਉਹਦੇ ਚ 25% ਦੇ ਕਰੀਬ ਇਸ ਖਿੱਤੇ ਚੋਂ ਅਸੀਂ ਕਣਕ ਤੇ ਝੋਨਾ ਉੱਥੇ ਦਨੇ ਆ ਹਾਲਾਂਕਿ ਸਾਡਾ ਆਪਣਾ ਏਰੀਆ ਜਿਹੜਾ ਕਿ 1.5-2% ਹੀ ਆ ਸੋ ਇਹ ਬਹੁਤ ਵੱਡਾ ਏਰੀਆ ਹੈਗਾ ਜਿੱਥੇ ਕਿ ਲੋਕ ਖੇਤੀਬਾੜੀ ਕਰਦੇ ਨੇ ਹਾਂ ਥੋੜੀ ਗੱਲ ਸਹੀ ਹੈ ਕਿ ਹੁਣ ਸਮੱਸਿਆਵਾਂ ਭਾਵੇਂ ਕਿ ਸਮੱਸਿਆਵਾਂ ਤਾਂ ਹਰੇਕ ਦੌਰ ਦੇ ਵਿੱਚ ਹਰੇਕ ਲੋਕਾਂ ਨੂੰ ਹੁੰਦੀਆਂ ਨੇ ਇੱਧਰ ਚੁਣੌਤੀਆਂ ਵਧ ਗਈਆਂ ਚੁਣੌਤੀਆਂ ਵਧੀਆਂ ਨੇ ਚੁਣੌਤੀਆਂ ਦੇ ਵਿੱਚ ਜਿਹੜੇ 2-3 ਗੱਲਾਂ ਨੇ ਇੱਕ ਤਾਂ ਹੈਗਾ ਸਭ ਤੋਂ ਪਹਿਲਾਂ ਕਿ ਅਸੀਂ ਜਿਹੜੀ ਖੇਤੀ ਕਰਦੇ ਆ ਤਾਂ ਕੁਦਰਤ ਦੇ ਜਿਹੜੇ ਐਲੀਮੈਂਟਸ ਨੇ ਜੀ ਕੀ ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਖੇਤੀ ਕਰਦੇ ਆ ਕਿ ਨਹੀਂ ਕਰਦੇ ਹੂੰ ਕਿਉਂਕਿ ਬਾਕੀ ਦੇ ਜਿਹੜੇ ਸ਼ੋਭੇ ਨੇ ਬਾਕੀ ਦੇ ਜਿਹੜੇ ਕਾਰੋਬਾਰ ਨੇ ਉਹ ਕੁਦਰਤ ਤੋਂ ਪਸੇਟ ਕੇ ਵੀ ਕਰ ਸਕਦੇ ਤੁਸੀਂ ਸਰਵਿਸ ਕਰ ਸਕਦੇ ਹੋ ਤੁਸੀਂ ਹੋਟਲ ਖੋਲ੍ਹ ਸਕਦੇ ਹੋ ਤੁਸੀਂ ਫੈਕਟਰੀਆਂ ਲਾ ਸਕਦੇ ਹੋ ਤੁਸੀਂ ਨੌਕਰੀਆਂ ਕਰ ਸਕਦੇ ਹੋ ਪਰ ਖੇਤੀਬਾੜੀ ਜਿਹੜੀ ਹੈ ਉਹ ਤਾਂ ਕੁਦਰਤ ਦੇ ਨਾਲ ਲੜ ਕੇ ਹੀ ਹੋਏਗੀ ਹੋਇਆ ਕੀ ਹੈ ਕਿ ਪਿਛਲੇ 30 40 ਸਾਲਾਂ ਚ ਜਿਆਦਾ ਸਾਡੇ ਕੋਲ ਝੋਨਾ ਆਇਆ ਪੰਜਾਬ ਚ ਜੀ ਸੋ ਝੋਨਾ ਕਿਸ ਤਰ੍ਹਾਂ ਦੀ ਕ੍ਰੌਪ ਆਈ 1978 ਤੋਂ ਪਹਿਲਾਂ ਅਸੀਂ ਸਿਰਫ 3 ਲੱਖ ਹੈਕਟੇਅਰ ਦੇ ਵਿੱਚ ਝੋਨਾ ਹੁੰਦਾ ਸੀ ਹੁਣ 33 ਲੱਖ ਹੈਕਟੇਅਰ ਚ ਹੁੰਦਾ ਇਹ ਕ੍ਰੌਪ ਇਸ ਤਰ੍ਹਾਂ ਦੀ ਹੈ ਜਿਹੜੀ ਕਿ ਪੰਜਾਬ ਦੀ ਕ੍ਰੌਪ ਨਹੀਂ ਸੀ ਇਹ ਬਾਹਰੋਂ ਆਈ ਹੈ ਇਹ ਉਸ ਖਿੱਤੇ ਚ ਆਈ ਹੈ ਜਿਹੜੇ ਖਿੱਤੇ ਦੇ ਵਿੱਚ ਮੀਂਹ ਜਾਦੇ ਪੈਂਦੇ ਹੈਗੇ 1500 2000 ਮਿਲੀਮੀਟਰ ਤੋਂ ਵੱਧ ਮੀਂਹ ਪੈਂਦਾ ਸਾਡੇ 550 ਮਿਲੀਮੀਟਰ ਮੀਂਹ ਪੈਂਦਾ ਹੈਗਾ ਸਾਲ ਦਾ ਤੋਂ ਅਸੀਂ ਫਿਰ ਕੀ ਕੀਤਾ ਇਸ ਕ੍ਰੌਪ ਸਾਡੇ ਕੋਲ ਆ ਗਈ ਭਾਰਤ ਸਰਕਾਰ ਦੀਆਂ ਪਾਲਿਸੀਜ਼ ਚ ਆ ਗਈ ਕਿਉਂਕਿ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਹਿੰਦੁਸਤਾਨ ਦਾ ਢਿੱਡ ਭਰਨ ਵਾਸਤੇ ਫੂਡ ਗ੍ਰੇਨ ਚਾਹੀਦੇ ਸੀ ਉਸ ਸਮੇਂ ਵਿੱਚ ਸੋ ਆ ਗਈ ਪਰ ਇਹਨੂੰ ਅਸੀਂ ਉਹ ਜਿਹੜਾ 550 ਤੇ 1500 ਦਾ ਫਰਕ ਸੀਗਾ ਉਹ ਧਰਤੀ ਚ ਪਾਣੀ ਕੱਢ ਕੱਢ ਕੇ ਪੂਰਾ ਕੀਤਾ ਸੋ ਇਸ ਨੇ ਸਾਡੀ ਆਬੋ ਹਵਾ ਸਾਡੀ ਧਰਤੀ ਦੀ ਸਿਹਤ ਸਾਡਾ ਧਰਤੀ ਹੇਠਲਾ ਪਾਣੀ ਇਹਨਾਂ ਤਿੰਨਾਂ ਦੀ ਖਰਾਬੀ ਕੀਤੀ ਹੈ ਤੇ ਇਹ ਜ਼ਰੂਰੀ ਹੈ ਕਿ ਅਸੀਂ ਆਪਣੀ ਖੇਤੀ ਦੀ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ ਉਹ ਇਹ ਪਹਿਲਾਂ ਤਾਂ ਇਹਨੂੰ ਇਹਨੂੰ ਕਨਫਰੰਟ ਕਰੀਏ ਇਹਦਾ ਸਾਹਮਣਾ ਕਰੀਏ ਕਿ ਅਸੀਂ ਆਪਣੀ ਖੇਤੀ ਨੂੰ ਕੁਦਰਤ ਪੱਖੀ ਕਿਸ ਤਰ੍ਹਾਂ ਬਣਾ ਸਕਦੇ ਹਾਂ ਅੱਛਾ ਪੰਨੂ ਸਾਹਿਬ ਆਪਾਂ ਮੈਂ ਥੋੜੇ ਕੋ ਪਛੋਕੜ ਤੇ ਵੱਲ ਮਾੜਾ ਜਾਊਂਗਾ ਆਪਾਂ ਹਰੀ ਕ੍ਰਾਂਤੀ ਦੇ ਦੌਰ ਤੋਂ ਆਪਾਂ ਲੈ ਕੇ ਆਈਏ ਤਾਂ ਜ਼ਿਆਦਾਤਰ ਇਹੀ ਹੋਇਆ ਕਿ ਪੰਜਾਬ ਦੇ ਵਿੱਚ ਜਾਂ ਫਿਰ ਜਿਹੜੇ ਕਿਸਾਨ ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਫਸਲਾਂ ਉਗਾਉਣ ਦੇ ਲਈ ਉਹਨੂੰ ਉਤਸ਼ਾਹਿਤ ਕੀਤਾ ਗਿਆ ਉਸ ਮੌਕੇ ਦੇ ਲੇਕਿਨ ਦੌਰ ਸੀ ਉਸ ਮੌਕੇ ਦੀ ਸਮੇਂ ਦੀ ਮੁੱਖ ਲੋੜ ਸੀ ਕਿ ਉਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਕਣਕ ਬੀਜਣੀ ਪਈ ਜਿਵੇਂ ਹੁਣ ਤੁਸੀਂ ਝੋਆ ਬਣਾ ਜੀਰੀ ਦਾ ਜ਼ਿਕਰ ਕਰ ਰਹੇ ਹੋ ਨਾ ਚੌਲ ਦਾ ਜ਼ਿਕਰ ਕਰ ਰਹੇ ਆਪਾਂ ਕਿਸ ਤਰੀਕੇ ਨਾਲ ਆਪਾਂ ਅੱਗੇ ਵਧ ਸਕਦੇ ਕਿਉਂਕਿ ਜਾਂ ਤਾਂ ਸਰਕਾਰ ਕੋਲ ਤੁਸੀਂ ਬਦੋਂ ਸਰਕਾਰ ਦੇ ਵਿੱਚ ਵੀ ਬਹੁਤ ਅਜਿਹੀ ਜਿਹੜੇ ਏਜੰਡੇ ਨੇ ਉਹ ਬਣਾਏ ਸੀਗੇ ਤਾਂ ਹੁਣ ਕਿਸ ਤਰੀਕੇ ਨਾਲ ਜਿਵੇਂ ਮੱਕੀ ਬਾਜਰਾ ਜਵਾਰ ਪਹਿਲਾਂ ਪ੍ਰਾਂਤਨ ਤੋਂ ਹੁੰਦੀਆਂ ਸੀਗੀਆਂ ਉਹ ਫਸਲਾਂ ਹੁਣ ਨਹੀਂ ਹੁੰਦੀਆਂ ਨਰਮਾ ਹੋ ਗਿਆ ਉਹ ਵੀ ਬਠਿੰਡੇ ਵਾਲੀ ਬੈਲਟ ਤੇ ਖਤਮ ਹੋ ਚੁੱਕਿਆ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਜੀਰਿਓ ਲੱਗਦੀ ਆ ਤਾਂ ਇਹ ਕਿਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਇਹਦਾ ਬਦਲ ਲਈਏ ਸਰਕਾਰ ਕੋਲ ਕਿਸ ਤਰੀਕੇ ਨਾਲ ਇਹ ਜਿਹੇ ਪਲਾਨ ਹੋਰ ਹੋ ਸਕਦੇ ਨੇ ਤੁਸੀਂ ਕੁਝ ਸੁਝਾਅ ਦੇਣਾ ਚਾਹੁੰਦੇ ਹੋ ਮੈਂ ਸਮਝਦਾ ਕਿ ਅੱਜ ਦੇ ਤਰੀਕ ਦੇ ਵਿੱਚ ਫਸਲ ਸਿਰਫ ਉਹੀ ਹੁੰਦੀ ਹੈ ਜਿਹੜੀਆਂ ਵਿਕੇ ਜੀ ਤੁਸੀਂ ਕੁਝ ਇਸ ਤਰ੍ਹਾਂ ਦੀਆਂ ਫਸਲਾਂ ਪੈਦਾ ਕਰ ਲਓ ਜਿਹੜੀਆਂ ਵਿਕਣਾਂ ਹੂੰ ਤੁਸੀਂ ਮੱਕੀ ਦੀ ਗੱਲ ਕਰਦੇ ਹੋ ਹਾਂ ਹੁਣ ਤਾਂ ਐਥਨੋਲ ਵਾਲੀਆਂ ਫੈਕਟਰੀਆਂ ਨੇ ਕੁਝ ਦੋਕ ਸਾਲ ਤੋਂ ਉਹ ਚੱਕਣੀ ਸ਼ੁਰੂ ਕੀਤੀ ਹੈ ਭਾਰਤ ਸਰਕਾਰ ਦੀ ਪਾਲਿਸੀ ਚੇਂਜ ਹੋਈ ਹੈ ਨਹੀਂ ਤਾਂ ਤੁਸੀਂ ਮੱਕੀ ਪੈਦਾ ਕਰ ਰਹੇ ਸੀ ਮਾਰਕੀਟ ਦੇ ਵਿੱਚ ਜਾ ਕੇ 13 1400 1200 ਨੂੰ ਵਿਕਦੀ ਸੀ ਜੀ ਸੋ ਫਸਲ ਉਹੀ ਪੈਦਾ ਕਰਨੀ ਹੈ ਕਿਸਾਨ ਨੇ ਕਿਉਂਕਿ ਕਿਸਾਨ ਨੇ ਆਪਣਾ ਢਿੱਡ ਵੀ ਭਰਨਾ ਆਪਣੇ ਬੱਚਿਆਂ ਨੂੰ ਵੀ ਪਾਲਣਾ ਹੂੰ ਸੋ ਸਾਨੂੰ ਜਿਹੜੀਆਂ ਇਹ ਦੋ ਫਸਲਾਂ ਨੇ ਝੋਨਾ ਤੇ ਕਣਕ ਇਹ ਸਾਡੀਆਂ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਹੜੀ ਅਸ਼ੋਰਡ ਕ੍ਰੌਪ ਹੈ ਮਤਲਬ ਇਹ ਜੇ ਫਲੱਡ ਕੋਈ ਵਗੈਰਾ ਵੱਡਾ ਨਾ ਆਵੇ ਤਾਂ ਇਹ ਕ੍ਰੌਪ ਸਾਡੇ ਬਹੁਤ ਵਧੀਆ ਹੋ ਜਾਂਦੀਆਂ ਦੋਨੇ ਹੁੰਦੀਆਂ ਨੇ ਅਸ਼ੋਰਡ ਮਾਰਕੀਟਿੰਗ ਹੈ ਅਸ਼ੋਰਡ ਮਾਰਕੀਟ ਕਲੀਅਰੈਂਸ ਹੈ ਵੀ ਮੰਡੀਆਂ ਚੋਂ ਅਸੀਂ ਜਾ ਕੇ ਸੁੱਟੀ ਮੰਡੀਆਂ ਚੋਂ ਜਾ ਕੇ ਉਹ ਵਿਕ ਜਾਣੀਆਂ ਪਿੱਛੇ ਚਲੇ ਜਾਣੀਆਂ ਲੋਕਾਂ ਦੇ ਖੇਤਾਂ ਤੇ ਲੋਕਾਂ ਦੇ ਬੈਂਕਾਂ ਦੇ ਵਿੱਚ ਪੈਸਾ ਆ ਜਾਣਾ ਜੀ ਸੋ ਇਹ ਸਾਡੀਆਂ ਦੋ ਕ੍ਰੌਪਸ ਨੇ ਜਿਹੜੀਆਂ ਸਾਡੀਆਂ ਬੜੀਆਂ ਸ਼ੋਰਡ ਕ੍ਰੌਪਸ ਨੇ ਹਮ ਅੱਛਾ ਹਿੰਦੁਸਤਾਨ ਦੀ ਇੰਨੀ ਵੱਡੀ ਮਾਰਕੀਟ ਇਹਨਾਂ ਕ੍ਰੌਪਸ ਸਾਡੇ ਕੋਲ ਹੈਗੀ ਹੈ। ਸੋ ਰੌਲਾ ਇਹ ਹੈ ਕਿ ਇਹਨਾਂ ਕ੍ਰੌਪਸ ਨੂੰ ਅਸੀਂ ਬੀਜੀਏ ਇਸ ਤਰੀਕੇ ਨਾਲ। ਇਹਦੀ ਐਗਰੋਨਮੀ ਇਹਨੂੰ ਬੀਜਣ ਦਾ ਢੰਗ ਤਰੀਕੇ ਇਸ ਤਰ੍ਹਾਂ ਦੇ ਬਣਾਈਏ ਜਿਦੇ ਨਾਲ ਸਾਡੀ ਜਿਹੜੇ ਨੇਚਰਲ ਰਿਸੋਰਸਸ ਨੇ ਸਾਡੇ ਕੁਦਰਤੀ ਸੋਮੇ ਨੇ ਜਿਹੜੇ ਖਾਸ ਕਰਕੇ ਝੋਨੇ ਕਰਕੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨ ਨਾ ਹੋਣਾ। ਇਹ ਫਸਲਾਂ ਕਰਦੇ ਹੋਏ ਇਹਨੂੰ ਕੁਦਰਤੀ ਤਰੀਕੇ ਨਾਲ ਵਧੀਆ ਤਰੀਕੇ ਨਾਲ ਆਪਾਂ ਕਰਦੇ ਹੋਏ ਨਾਲ ਦੀ ਨਾਲ ਹੌਲੀ ਹੌਲੀ ਕਰਕੇ ਜੇ ਹੋਰ ਫਸਲਾਂ ਵੱਲ ਜਾਈਏ ਆ ਜਿਵੇਂ ਹੁਣ ਬਾਗਬਾਨੀ ਵੱਲ ਉਹ ਭਗਵਾਨੀ ਵਾਲੇ ਪਾਸੇ ਨੂੰ ਬਹੁਤ ਰੋਕ ਰਹੇ ਨੇ ਅਸਲ ਅਸਲ ਜੇ ਤੁਹਾਡੇ ਨਾਲ ਵਿਚਾਲੇ ਆ ਬੜਾ ਬੜਾ ਵੱਡਾ ਇਸ਼ੂ ਹੈ ਇਹ ਬੜਾ ਵੱਡਾ ਵਿਸ਼ਾ ਵੀ ਹੈ ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਬਦਲ ਦਿਓ ਅਸੀਂ ਬਦਲ ਕਰਾਂਗੇ ਸਾਨੂੰ ਕਿ ਲੋੜ ਹੈ ਧਰਤੀ ਹਟੋ ਪਾਣੀ ਕੱਢਣ ਦੀ ਲੇਕਿਨ ਕਿਤਨੇ ਕਿਤੇ ਲੱਗਦਾ ਨਹੀਂ ਕਿ ਜਿਵੇਂ ਹੁਣ ਐਮਐਸਪੀ ਦਾ ਮੁੱਦਾ ਮੈਂ ਇਹਦੇ ਨਾਲ ਕੇਂਦਰ ਕੇ ਦਾ ਇੰਟਰਲਿੰਕ ਹੁੰਦਾ ਹੈ ਨਾ ਐਮਐਸਪੀ ਪਿੱਛੇ ਬਹੁਤ ਪ੍ਰਦਰਸ਼ਨ ਹੋਇਆ ਐਜੀਟੇਸ਼ਨ ਹੋਇਆ ਤਾਂ ਅੱਜ ਵੀ ਸਥਿਤੀ ਜਿਉਂ ਦੀ ਤਿਉਂ ਹੀ ਹੈ ਉਹ ਉਹਦਾ ਕੋਈ ਬਦਲ ਹਲੇ ਤੱਕ ਵੀ ਸਰਕਾਰ ਨਹੀਂ ਲੱਭਿਆ ਨਹੀਂ ਭਾਵੇਂ ਥੋੜਾ ਜਿਹਾ ਐਮਐਸਪੀ ਦੇ ਵਿੱਚ ਬੜਾ ਬੜਾ ਉਤਰੀ ਕਰਕੇ ਕੇਂਦਰ ਦੀ ਹਕੂਮਤ ਜਿਹੜੀ ਉਹ ਕਹਿ ਦਿੰਦੀ ਹੈ ਲੇਕਿਨ ਗਰਾਊਂਡ ਪੱਧਰ ਤੇ ਜਿਹੜੇ ਕਿਸਾਨ ਨੇ ਉਹ ਹੁਣੇ ਤੋਂ ਹਟਣ ਨੂੰ ਤਿਆਰ ਨਹੀਂ ਹੈ ਇਹ ਕੀ ਕਾਰਨ ਮੰਨਦੇ ਹੋ ਨਹੀਂ ਆਪਾਂ ਤਾਂ ਕਿਸਾਨਾਂ ਦੀ ਡਿਮਾਂਡ ਵੀ ਹੈ ਪੰਜਾਬ ਗਵਰਨਮੈਂਟ ਦੀ ਡਿਮਾਂਡ ਵੀ ਹੈ ਕਿ ਜੇ ਅੱਜ ਪੰਜਾਬ ਦਾ ਕਿਸਾਨ ਕਣਕ ਤੇ ਝੋਨੇ ਵਾਲੇ ਪਾਸੇ ਆਇਆ ਹੈਗਾ ਜੀ ਤਾਂ ਉਹ ਭਾਰ ਸਰਕਾਰ ਦੀ ਉਸ ਪਾਲਿਸੀ ਦੇ ਵਿੱਚ ਆਇਆ ਕਿ ਇੱਕ ਤਾਂ ਉਹਨਾਂ ਨੂੰ ਮਾਲ ਚਾਹੀਦਾ ਜੀ ਦੂਜਾ ਉਹਨਾਂ ਨੇ ਫਿਰ ਉਸ ਨੂੰ ਮਾਲ ਨੂੰ ਖਰੀਦਣ ਬਾਅਦ ਵਾਸਤੇ ਇੱਕ ਸਿਸਟਮ ਦਿੱਤਾ ਇੱਕ ਮਿਨਿਮਮ ਸਪੋਰਟ ਪ੍ਰਾਈਸ ਦਿੱਤੀ ਜੀ ਫਿਰ ਉਹਨੂੰ ਚੱਕਣ ਦਾ ਇੱਕ ਸਿਸਟਮ ਦਿੱਤਾ ਐਫਸੀਆਈ ਬਣ ਗਈ ਏਜੰਸੀਆਂ ਬਣ ਗਿਆ ਚੱਕਿਆ ਗਿਆ ਸ਼ੈਲਰ ਲੱਗੇ ਗਦਾਮ ਬਣ ਗਏ ਸਾਰਾ ਕੁਝ ਬਣ ਗਿਆ ਤੇ ਇਹੀ ਜੇ ਸਿਸਟਮ ਜੇ ਦੂਜੀਆਂ ਕ੍ਰੌਸ ਵਾਸਤੇ ਹੋਵੇ ਫਾਰੀਕਰ ਆਪਾਂ ਮੱਕੀ ਦੀ ਗੱਲ ਕਰਦੇ ਹਾਂ ਕਿਉਂਕਿ ਸਾਡੇ ਕੋਲ ਪ੍ਰੋਬਲਮ ਜਿਹੜੀ ਸਮੱਸਿਆ ਸਾਡੇ ਆ ਉਹ ਸਾਡੀ ਖਰੀਫ ਕ੍ਰੌਪ ਦੀ ਹੈ ਸਾਡੀ ਜਿਹੜੀ ਜਿਹੜੀ ਸਾਡੀ ਸੋਨੇ ਦੀ ਕ੍ਰੌਪ ਹੈ ਉਹਦੀ ਸਮੱਸਿਆ ਹੈ ਹੜੀ ਦੇ ਵਿੱਚ ਸਾਡੀ ਕਣਕ ਇੱਥੋਂ ਦੀ ਫਸਲ ਹੈ ਤੇ ਇਹ ਸਦੀਆਂ ਤੋਂ ਹੋ ਰਹੀ ਹੈ ਇਹਦਾ ਕੋਈ ਸਮੱਸਿਆ ਨਹੀਂ ਇਹਦੇ ਵਿੱਚ ਕੋਈ ਜ਼ਿਆਦਾ ਕੀੜਾ ਮਕੌੜਾ ਨਹੀਂ ਆਉਂਦਾ ਇਹਦੇ ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਪੈਂਦੀ ਉਹ ਗੱਲਾਂ ਹੈਗੀਆਂ ਹਾਂ ਸੋ ਇਸੇ ਕਰਕੇ ਇਹ ਹੈ ਕਿ ਜੇ ਉਹਨਾਂ ਚੀਜ਼ਾਂ ਦੀ ਵੀ ਇਸੇ ਤਰੀਕੇ ਨਾਲ ਸਿਸਟਮ ਬਣ ਜੇ ਕਿ ਉਹਦੀ ਐਮਐਸਪੀ ਵੀ ਹੋ ਜੇ ਕੱਲਾ ਐਮਐਸਪੀ ਦੇਣ ਨਾਲ ਨਹੀਂ ਹੁਣ ਮੱਕੀ ਦੀ ਐਮਐਸਪੀ ਤਾਂ ਹੈਗੀ ਹੈ 250 ਰੁਪਏ ਪਰ ਉਸ ਤੇ ਚੱਕਦਾ ਕੋਈ ਨਹੀਂ ਉਹ ਅਗਲਾ ਸਿਸਟਮ ਹੈ ਜਿਹੜਾ ਕਿ ਉਹਦੇ ਸਰਕਾਰ ਚੱਕੇ ਚੱਕ ਕੇ ਮਿਲਣ ਦੇਵੇ ਜਾਂ ਜੋ ਵੀ ਉਹਦਾ ਕੰਮ ਕਰਨਾ ਹੈਗਾ ਕਰੇ ਇਸ ਤਰ੍ਹਾਂ ਹੀ ਸਰੋਂ ਹੈ ਇਸ ਤਰ੍ਹਾਂ ਹੀ ਤੋਰੀਆ ਹੈ ਕਾਟ ਕਿੱਥੇ ਹੈ ਸਰਕਾਰ ਦੇ ਵਿੱਚ ਵੀ ਕੰਮ ਕੀਤਾ ਕਾਟ ਕਿੱਥੇ ਕਿਉਂ ਨਹੀਂ ਇੰਪਲੀਮੈਂਟ ਹੁੰਦਾ ਗਰਾਊਂਡ ਪੱਧਰ ਤੇ ਦੇਖੋ ਇਹ ਇਹ ਹੁਣ ਜਿਹੜੀਆਂ ਪਾਲਿਸੀਆਂ ਨੇ ਗਵਰਨਮੈਂਟ ਆਫ ਇੰਡੀਆ ਦੀਆਂ ਕਿਉਂਕਿ ਕਣਕ ਤੇ ਝੋਨਾ ਜਿਹੜਾ ਹੈਗਾ ਇਹ ਜ ਹਾਂ ਜਿਹੜਾ 80 ਕਰੋੜ ਲੋਕਾਂ ਨੂੰ ਹਿੰਦੁਸਤਾਨ ਦੀ ਸਰਕਾਰ ਉਹਨਾਂ ਨੂੰ ਕਣਕ ਤੇ ਝੋਨਾ ਦਿੰਦੀ ਹੈਗੀ ਖਾਣ ਵਾਸਤੇ 5 ਕਿਲੋ ਹਰੇਕ ਇਨਸਾਨ ਵਾਸਤੇ ਹਰੇਕ ਮਹੀਨੇ ਦਾ ਸੋ ਇਹ ਚੀਜ਼ਾਂ ਉੱਥੇ ਖਪਤ ਹੋ ਜਾਂਦੀਆਂ ਨੇ ਸੋ ਉੱਥੇ ਖਪਤ ਦੀ ਸਮੱਸਿਆ ਨਹੀਂ ਹੈ ਤੇ ਇਸ ਕਰਕੇ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾਂਦਾ ਜਿਹੜੀਆਂ ਦੂਜੀਆਂ ਚੀਜ਼ਾਂ ਨੇ ਉਹ ਕਈ ਵਾਰੀ ਉਹ ਸਮਝਦੇ ਨੇ ਵੀ ਜੇ ਅਸੀਂ ਉਗਾ ਲਈਏ ਬਹੁਤ ਜ਼ਿਆਦਾ ਸਰਪਲਸ ਹੋ ਗਏ ਤਾਂ ਕਰਾਂਗੇ ਕੀ ਇਹ ਤਰ੍ਹਾਂ ਹੁੰਦੀ ਹੈ ਇਸ ਕਰਕੇ ਅਸੀਂ ਗੱਲ ਕਰਦੇ ਹਾਂ ਮੈਂ ਜਿਹੜੀ ਗੱਲ ਕਰਦਾ ਕਿ ਝੋਨਾ ਮਾੜਾ ਨਹੀਂ ਹੈ ਝੋਨੇ 'ਚ ਪਾਣੀ ਮਾੜਾ ਪਰ ਪਾਣੀ ਤੁਸੀਂ ਜ਼ਿਕਰ ਕੀਤਾ ਪਾਣੀ ਝੋਨਾ ਵੀ ਖਾਂਦਾ ਪਾਣੀ ਮੱਕੀ ਵੀ ਖਾਂਦੀ ਹੈ ਮੈਂ ਸੈਮੀਨਾਰ ਸੁਣ ਰਿਹਾ ਸੀ ਤੁਹਾਡਾ ਪਾਣੀ ਸਫੈਦਾ ਵੀ ਖਾਂਦਾ ਜਿੰਨਾ ਕੁ ਮੈਨੂੰ ਪਤਾ ਤਾਂ ਇਹ ਅਸਲ ਵਿੱਚ ਕਿਸ ਤਰੀਕੇ ਦੇ ਨਾਲ ਹੈ ਮਤਲਬ ਇਹ تفصیلی ਨਾਲ ਦੱਸੋ ਕਿਉਂਕਿ ਪਾਣੀ ਤਾਂ ਇਹ ਤਿੰਨੇ ਉਹ ਖਾਂਦੇ ਨੇ ਤਾਂ ਫਿਰ ਤੁਸੀਂ ਇਹ ਕਿਉਂ ਉਤਸ਼ਾਹਿਤ ਕਰ ਰਹੇ ਹੋ ਕਿਸਾਨਾਂ ਨੂੰ ਨਹੀਂ ਉਹਦਾ ਕਾਰਨ ਇਹ ਹੈ ਕਿ ਜਿਹੜੀ ਸਾਡਾ ਝੋਨਾ ਹੈ ਉਹ 1 ਕਿਲੋ ਚੌਲ ਪੈਦਾ ਕਰਨ ਵਾਸਤੇ ਸਾਡਾ ਕੋਈ 4000 ਲੀਟਰ ਪਾਣੀ ਲੱਗਦਾ ਹੈ ਠੀਕ ਹੈ ਜੀ ਮੱਕੀ ਵਾਸਤੇ ਸਾਨੂੰ 1200 ਲੀਟਰ ਲੱਗਦਾ ਹੈ ਬਿਲਕੁਲ ਤੇ ਸਫੈਦਾ ਪਹਿਲਾਂ ਜਿਹੜੇ ਸਫੈਦੇ ਹੁੰਦੇ ਸੀ ਜਿਨੂੰ ਅਸੀਂ ਸਟ੍ਰੇਲੀਅਨਸ ਫਾਇਦਾ ਕਹਿੰਦੇ ਸੀ ਜੋ ਪਹਿਲਾਂ ਸ਼ੁਰੂ-ਸ਼ੁਰੂ ਚ ਆਇਆ ਸੀ ਟੈਪ ਰੂਟ ਹੁੰਦੀ ਸੀ ਥੱਲੇ ਤੱਕ ਸੀਗਾ ਬਹੁਤ ਪਾਣੀ ਲੈਂਦਾ ਸੀ ਬੜਾ ਵੱਡਾ ਹੋ ਜਾਂਦਾ ਸੀ ਉਹਦੇ ਮੁਕਾਬਲੇ ਚ ਹੁਣ ਸਾਡੇ ਕੋਲ ਕੋਲੋਨियल ਸਫੈਦਾ ਆ ਗਿਆ ਬਹੁਤ ਵੱਡਾ ਨਹੀਂ ਹੁੰਦਾ ਪੰਜਾਂ ਸਾਲਾਂ ਚਾਫਾ ਵੱਢ ਲੈਣੇ ਆ ਤੇ ਉਹ ਪਾਣੀ ਉਹਨਾਂ ਕੀ ਪਿੰਦਾ ਜਿਨ੍ਹਾਂ ਕਣਕ ਲਾ ਲੋ ਜਾਂ ਮੱਕੀ ਲਾ ਲੋ ਜਾਂ ਥੋੜਾ ਕਿਸਾਨਾਂ ਨੂੰ ਪਤਾ ਹੈ ਦੱਸ ਰਹੇ ਆ ਕਿਸਾਨਾਂ ਨੂੰ ਦੱਸ ਰਹੇ ਆ ਐਤਕੀ ਅਸੀਂ ਕੋਈ ਬਹੁਤ ਵੱਡੇ ਲੈਵਲ ਤੇ ਕਿਸਾਨਾਂ ਨੂੰ ਇਹ ਦੱਸ ਕੇ ਅਸੀਂ ਕਿਹਾ ਹੈਗਾ ਕਿ ਤੁਸੀਂ ਆਪਣੇ ਖੇਤਾਂ ਦੀਆਂ ਜਿਹੜੀਆਂ ਵਟਾਂ ਨੇ ਉਹ ਵਟਾਂ ਦੇ ਜਿਹੜੇ ਪਹਾੜ ਤੇ ਦਖਣ ਵਾਲੀ ਵਟ ਹੈ ਉਹਦੇ ਤੇ ਜੇ ਤੁਸੀਂ ਫਸਲ ਲਾ ਲਓ ਤਾਂ ਤੁਹਾਨੂੰ ਕੋਈ ਐਕਸਟਰਾ ਪਾਣੀ ਲਾਉਣ ਦੀ ਲੋੜ ਨਹੀਂ ਐਕਸਟਰਾ ਖਾਦ ਪਾਉਣ ਦੀ ਲੋੜ ਨਹੀਂ ਉਹਦਾ ਛੋੜਾ ਵੀ ਤੁਹਾਡੇ ਖੇਤਾਂ 'ਚ ਨਹੀਂ ਪਏਗਾ ਤੇ ਪਾਣੀ ਦਾ ਨੁਕਸਾਨ ਵੀ ਨਹੀਂ ਹੋਏਗਾ ਪਰ 5 ਸਾਲਾਂ ਦੇ ਵਿੱਚ ਉਹ ਸਵਾਇਦਾ ਜਿਹੜਾ ਹੈਗਾ ਇੱਕ ਸਵਾਇਦਾ 5 ਕੁਇੰਟਲ ਦੇ ਕਰੀਬ ਦੇ ਦਿੰਦਾ ਜਿਹੜਾ ਕਿ 5000 ਦਾ ਹੋ ਜਾਂਦਾ ਸੋ ਇੱਕ ਵੱਟ ਦੇ ਉੱਤੇ 40 ਬੂਟੇ ਲੱਗ ਜਾਂਦੇ ਤਾਂ 200 2 ਲੱਖ ਰੁਪਈਆ 2.5 ਲੱਖ ਰੁਪਈਆ ਤੁਹਾਨੂੰ ਅੱਜ ਦੀ ਤਰੀਕ ਦੇ ਵਿੱਚ ਉਹ ਸਵਾਇਦੇ ਦੇ ਜਾਂਦੇ ਨੇ ਜਦ ਤੱਕ ਪਾਣੀ ਨਹੀਂ ਕਿੰਦੇ ਸੋ ਪਾਣੀ ਦਾ ਮਸਲਾ ਸਾਡੇ ਸਾਹਮਣੇ ਸਭ ਤੋਂ ਵੱਡਾ ਹੈਗਾ ਝੋਨੇ ਦਾ ਝੋਨੇ ਦਾ ਵੀ ਕਿਹੜਾ ਜਿਹੜਾ ਝੋਨਾ ਸੀ ਕਿਦੋਂ ਕਰਕੇ ਲਓਣੇ ਕਿਉਂਕਿ ਉਹਦੇ ਚ ਪਾਣੀ ਉਹਦੇ ਚ ਲਗਾਤਾਰ ਸਾਨੂੰ ਪਾਣੀ 3-4 ਮਹੀਨੇ ਖੜਾ ਕਰਕੇ ਰੱਖਣਾ ਪੈਂਦਾ ਉਹਦੇ ਮੁਕਾਬਲੇ ਚ ਪਰ ਮੈਨੂੰ ਸਭ ਮਾਨਸਾ ਏਰੀਆ ਦੇ ਵਿੱਚ ਮੇਰੇ ਯਾਦ ਆ ਪਿਛਲੇ ਸਾਲ ਦੀ ਗੱਲ ਹੈ ਮਾਨਸਾ ਏਰੀਆ ਦੇ ਵਿੱਚ ਕਰਕਟ 40 ਤੋਂ 50 ਕਿੱਲੋ ਉਹਨਾਂ ਨੇ ਸਿੱਧੀ ਬਿਜਾਈ ਲਾਈ इवन ਕਿ ਸਰਕਾਰ ਵੀ ਉਹਨਾਂ ਨੂੰ ਕਹਿੰਦੇ ਕਿ ਜੇ ਤੁਸੀਂ ਸਿੱਧੀ ਬਿਜਾਈ ਕਰਦੇ ਹੋ ਅਸੀਂ ਤੁਹਾਨੂੰ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਦਵਾਂਗੇ ਮਿਲਿਆ ਨਹੀਂ ਮਿਲਿਆ ਉਹ ਇੱਕ ਸੈਪਰੇਟ ਇਸ਼ੂ ਹੈ ਤਾਂ ਉਹ ਮੈਂ ਕਈ ਕਿਸਾਨਾਂ ਦੀਆਂ ਜਿਹੜੀਆਂ ਨੇ ਖਬਰਾਂ ਸੁਣੀਆਂ ਨੇ ਉਹ ਵਿਚਾਰੇ ਰੋਂਦੇ ਹੋਏ ਨਜ਼ਰ ਆਏ ਉਹ ਕਹਿੰਦੇ ਵੀ ਅਸੀਂ ਇੰਨਾ ਸਮਾਂ ਬਤੀਤ ਕੀਤਾ ਲੇਕ ਤੇ ਨਦੀਨ ਕਾਫੀ ਹੋਇਆ ਮਤਲਬ ਕਿ ਸਿੱਧੇ ਬਿਜਾਈ ਨਾਲ ਇਹ ਜੀਆਂ ਔਕੜਾਂ ਦਾ ਕਹਿੰਦੇ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਸਰਕਾਰ ਤਾਂ ਸਾਨੂੰ ਕਹਿੰਦੀ ਹੈ ਲੇਕਿਨ ਗਰਾਉਂਡ ਪੱਧਰ ਤੇ ਸਾਨੂੰ ਆਕੇ ਕੋਈ ਦੱਸੇ ਗਾਈਡ ਕਰੇ ਕਿ ਕਿਵੇਂ ਇਹ ਜਿਹੜੀ ਸਾਰੀ ਸਮੱਸਿਆ ਹੱਲ ਹੋ ਸਕਦੀ ਹੈ ਦੇਖੋ ਜੀ ਸਿੱਧੀ ਬਿਜਾਈ ਹੈ ਜਾਂ ਬੈਡ ਤੇ ਝੋਨੇ ਦੀ ਬਿਜਾਈ ਹੈ ਜਿਹਦੇ ਚ ਪਾਣੀ ਬਹੁਤ ਘੱਟ ਵਰਤਿਆ ਜਾਂਦਾ ਅੱਜ ਆਪਾਂ ਕਿਸਾਨਾਂ ਦਾ ਦੇਖਿਆ ਹੈਗਾ ਕਿ 4 ਜਾਂ 5 ਪਾਣੀ ਲੱਗਦੇ ਨੇ ਜੇ ਤੁਸੀਂ ਬੈਡਾਂ ਤੇ ਝੋਨਾ ਲਾਦੇ ਨੇ ਮੁਕਾਬਲਤਨ ਜਿਹੜਾ ਕਦੂ ਵਾਲਾ ਝੋਨਾ ਉੱਤੇ 30 ਤੋਂ 35 ਪਾਣੀ ਲੱਗਦੇ ਨੇ ਸੋ 25% ਪਾਣੀ ਦੇ ਨਾਲ ਹੀ ਹੋ ਜਾਂਦਾ ਹ ਜਿਹੜਾ ਕੱਦੂ ਵਾਲਾ ਝੋਨਾ ਇਹਨੂੰ ਲਾਉਂਦੇ ਨੂੰ ਆਪਾਂ ਨੂੰ 40-50 ਸਾਲ ਹੋ ਗਏ ਲੋਕਾਂ ਦੇ ਤਜਰਬੇ ਹੋ ਗਏ ਪੂਰੇ ਤਜਰਬੇ ਹੋ ਤਜਰਬੇ ਨੂੰ ਐਕਸਪੈਰੀਮੈਂਟ ਹੋ ਗਿਆ ਕਿਵੇਂ ਲਾਉਣਾ ਕਿਹੜੇ ਖੇਤ ਚ ਲਾਉਣਾ ਕਿੰਨਾ ਪਾਣੀ ਲਾਉਣਾ ਕਦੋਂ ਲਾਉਣਾ ਇੱਕ ਪਾਸੇ ਛੱਡਿਆ ਦੂਜੇ ਪਾਸੇ ਤੱਕ ਦੇਖ ਲਿਆ ਜੀ ਜਿਹੜੀ ਇਹ ਨਵੀਂ ਤਕਨੀਕ ਹੈ ਕਿਉਂਕਿ ਖੇਤੀ ਜਿਹੜਾ ਹੈ ਨਾ ਉਹ ਖੇਤੀ ਆਪਣੇ ਆਪ ਚ ਕੋਈ ਕਾਰੋਬਾਰ ਨਹੀਂ ਉਹ ਖੇਤੀ ਇੱਕ ਕਲਚਰ ਵੀ ਹੈ ਇੱਕ ਸਭਿਆਚਾਰ ਹੈ ਲੋਕਾਂ ਦਾ ਬਣ ਜਾਂਦਾ ਇੱਕ ਤਰੀਕਾ ਤੋਂ ਤਰੀਕਾ ਬਣ ਜਾਂਦਾ ਸੋ ਉਸ ਤੌਰ ਤਰੀਕੇ ਚ ਨਵੇਂ ਤੌਰ ਤਰੀਕੇ ਚ ਲੈ ਕੇ ਆਉਣ ਦੇ ਵਿੱਚ ਲੋਕਾਂ ਦੇ ਤਜਰਬੇ ਨਵੇਂ ਕਰਨੇ ਪ ਹਾਂ ਜਿਹੜਾ ਬੈਡ ਤੇ ਝੋਨਾ ਲਾਉਣ ਦਾ ਤਰੀਕਾ ਅਸੀਂ ਦੱਸਿਆ ਹੈਗਾ ਜੀ ਬਹੁਤ ਥੋੜਾ ਪਾਣੀ ਲੱਗਦਾ ਉਹ ਤੁਸੀਂ ਸ਼ੁਰੂ ਵਿੱਚ ਸਾਰੀ ਖੇਤਰ ਨੂੰ ਲਾਓ ਤੁਸੀਂ ਪਹਿਲੇ ਸਾਲ 1 ਕਿੱਲਾ ਲਾਓ ਉਹ ਉਸ ਕਿੱਲੇ ਤੋਂ ਤੁਸੀਂ ਤਜਰਬਾ ਲਓ ਅਗਲੇ ਸਾਲ ਨੂੰ ਦੋ ਕਿੱਲੇ ਕਰ ਲਓ ਫਿਰ ਤਜਰਬਾ ਲੈ ਕੇ ਉਹਦੇ ਚ ਕੰਮ ਕਰੋ ਤੇ ਤਾਂ ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹਨਾਂ ਦੇ ਵਿੱਚ ਫੇਲ ਹੋਣ ਦਾ ਕਾਰਨ ਨਵੀਂ ਕੋਈ ਵੀ ਤਕਨੀਕ ਆਉਂਦੀ ਹੈ ਤਾਂ ਫੇਲਰ ਰੇਟ ਹੁੰਦੇ ਹੁੰਦੇ ਹੁੰਦਾ ਨੇਗੇਟਿਵ ਫੇਲ ਹੋਣ ਦਾ ਕਾਰਨ ਇਹ ਸੀਗਾ ਕਿ ਸਾਡੇ ਕੋਲ ਨਦੀਨ ਨਾਸ਼ਕ ਦਵਾਈਆਂ ਉਹ ਨਹੀਂ ਸੀ ਕਿਉਂਕਿ ਸਾਰੀਆਂ ਸਾਰੀਆਂ ਨਦੀਨ ਨਾਸ਼ਕ ਦਵਾਈਆਂ ਕਿਡੀਆਂ ਬੜੀਆਂ ਨੇ ਸਾਰੇ ਦੁਨੀਆ 'ਚ ਜਿਹੜੀ ਖੜੇ ਪਾਣੀ 'ਚ ਕੰਮ ਕਰਦੀ ਹੈ ਜੀ ਕਦੂ ਵਾਲੇ ਝੋਨੇ 'ਚ ਕੰਮ ਕਰਦੀਆਂ ਨੇ ਤਾਂ ਦੂਜੇ ਪਾਸੇ ਕੰਮ ਹੀ ਨਹੀਂ ਸੀ ਹੋਇਆ ਕਿਉਂਕਿ ਝੋਨਾ ਦੁਨੀਆਂ 'ਚ ਹੁੰਦਾ ਹੀ ਉੱਥੇ ਆ ਜਿੱਥੇ ਮੈਂ ਤੁਹਾਨੂੰ ਦੱਸਿਆ 1500 ਐਮਐਮ ਤੋਂ ਵੱਧ ਬਰਸਾਤ ਹੁੰਦੀ ਹੈ ਜਿੱਥੇ ਪਾਣੀ ਬਹੁਤ ਹੁੰਦਾ ਸੋ ਇਸ ਕਰਕੇ ਦੁਆਨੀਆਂ ਵੀ ਉਸ ਤਰ੍ਹਾਂ ਦੀ ਬਣ ਗਈਆਂ ਸੋ ਸਾਡੇ ਪਾਣੀ ਘਟ ਹੈ ਇਸ ਕਰਕੇ ਬਿਨਾ ਪਾਣੀ ਤੋਂ ਉਹ ਦੁਆਨੀਆਂ ਨਹੀਂ ਸੀ ਬਣੀਆਂ ਪਰ ਹੁਣ ਬਣ ਗਈਆਂ ਨੇ ਹੁਣ ਕਾਫੀ ਦੁਆਨੀਆਂ ਜਿਹੜੀਆਂ ਆ ਗਈਆਂ ਨੇ ਹੁਣ ਖਾਸ ਕਰਕੇ ਵੱਟਾਂ ਦੇ ਉੱਤੇ ਜਿਹੜੀਆਂ ਸਿਸਟਮ ਨਵਾਂ ਆਇਆ ਹੈਗਾ ਕੀ ਰਿਜ਼ਲਟ ਹੈ ਇਸ ਵਾਰ ਦਾ ਤੁਸੀਂ ਦੇਖਿਆ ਉਹ ਗਰਾਊਂਡ ਪੱਧਰ ਤੇ ਫਿਰ ਰਹੇ ਹੋ ਗਰਾਊਂਡ ਪੱਧਰ ਤੇ ਇਹ ਹੈ ਜੇ ਕਿ ਜਿੱਥੇ ਵੀ ਸਿੱਧੀ ਬਜਾਈ ਹੋਈ ਹੈ ਜਾਂ ਵੱਟਾਂ ਤੇ ਝੋਨਾ ਆਇਆ ਉ ਚਾੜਦਾ ਹੁਣ ਚਲਵਾ ਰਿਹਾ ਉਚਾਰਦਾ ਇਹਦਾ ਨੋਰਮਲ ਹੋਇਆ ਹੋਇਆ ਚਾੜਦਾ ਪਹਿਲਾਂ ਵੀ ਕਰਵਾਲਾ ਅਪ੍ਰੋਕਸ ਕਦੂ ਨਾਲੋਂ ਕਿੰਨਾ ਕਦੂ ਨਾਲ ਬਿਲਕੁਲ ਸੇਮ ਸੇਮ ਚਾੜਦਾ ਦੇਖੋ ਝੋਨਾ ਇੱਕ ਇਸ ਤਰ੍ਹਾਂ ਦੀ ਫਸਲ ਹੈ ਕਿ ਝੋਨੇ ਦੇ ਵਿੱਚ ਅਸੀਂ ਇਹ ਤੈਅ ਕਰ ਲਿਆ ਕਿ ਇਹ ਪਾਣੀ ਚ ਹੁੰਦੀ ਹੈ ਜੀ ਪਰ ਇਹ ਫਸਲ ਇਸ ਤਰ੍ਹਾਂ ਦੀ ਕਿ ਪਾਣੀ ਦੇ ਵਿੱਚ ਵੀ ਹੁੰਦੀ ਹੈ ਜੇ ਤਾਂ ਮਤਲਬ ਇਹ ਨਹੀਂ ਕਿ ਪਾਣੀ ਤੋਂ ਬਿਨਾ ਨਹੀਂ ਹੋ ਸਕਦੀ ਓਕੇ ਸੋ ਇਹ ਪਾਣੀ ਤੋਂ ਬਿਨਾ ਕਰਨ ਦਾ ਤਜਰਬਾ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕੋਈ 3-4 ਲੱਖ ਹੈਕਟੇਅਰ ਦੇ ਵਿੱਚ ਜਾਨੀ ਕਿ ਕੋਈ 7-8 ਲੱਖ ਇਕੜ ਦੇ ਵਿੱਚ ਸਿੱਧੀ ਬਿਜਾਈ ਜਾਂ ਬੱਟਾਂ ਵਾਲੀ ਬਿਜਾਈ ਹੋਈ ਹੈ ਤੇ ਲੋਕ ਹੁਣ ਖੁਸ਼ ਨਹੀਂ ਉਸਤੇ ਤੇ ਉਹ ਆਪਣੇ ਤੇਆਰਪੇ ਤੇ ਦੇਖ ਰਿਹਾ ਜੜੀਆਂ ਸਭ ਨੇ ਇੱਥੇ ਆਪਾਂ ਹੁਣ ਖੜੇ ਆ ਇੱਥੇ ਇਹਨਾਂ ਨੇ ਇੱਕ ਕਿਲਾ ਲਾਇਆ ਹੈਗਾ ਬਹੁਤ ਸੋਹਣਾ ਕਿਸਾਨਾਂ ਨੇ ਅੱਜ ਦੇਖਿਆ ਅਸੀਂ ਵੀ ਅੱਜ ਦੇਖਿਆ ਬੜਾ ਸੋਹਣਾ ਹੋਇਆ ਹੈ ਅਗਲੇ ਸਾਲ ਜਦੋਂ ਹੋਰ ਵਧਾਉਣਗੇ ਤਾਂ ਇਹਦੇ ਚ ਹੋ ਸਕਦਾ ਕਿ ਇਹ ਕਹਨ ਵੀ ਅਸੀਂ 5 ਕਿਲੋ ਬੀਜ ਪਾਇਆ ਸੀ ਤਾਂ 6 ਕਿਲੋ ਪਾਵਾਂਗੇ ਹਮ ਠੀਕ ਹੈ ਨਾ ਅਸੀਂ ਪਿਛਲੇ ਸਾਲ 10 ਜੂਨ ਨੂੰ ਲਾਇਆ ਸੀ 15 ਜੂਨ ਨੂੰ ਲਾਵਾਂਗੇ ਸਮੇਂ ਦੀ ਮੁੱਖ ਲੋੜ ਬਣ ਗਈ ਜੇ ਆਪਾਂ ਧਰਤੀ ਹਿੱਟਲਾ ਪਾਣੀ ਨਾ ਬਚਾਇਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਜ਼ਮੀਨਾਂ ਬੰਜਰ ਹੋ ਜਾਣਗੀਆਂ ਕੁਦਰਤ ਦੇ ਨਾਲ ਛ ਵੱਡਾ ਮਾੜਾ ਦੌਰ ਹੈ ਹੜਾਂ ਦਾ ਦੌਰ ਮੈਂ ਉਹਦਾ ਜ਼ਿਕਰ ਕਰੂੰਗਾ ਹੜਾਂ ਦੇ ਦੌਰ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਇਧਰ ਦੁਆਬੇ ਮਾਝਾ ਵਾਲੇ ਏਰੀਏ ਨੇ ਇੱਥੇ ਕਾਫੀ ਵੱਡਾ ਬੱਦਰ ਤੇ ਜਿਹੜੇ ਨੁਕਸਾਨ ਹੋਇਆ ਮਾਲਵੇ ਏਰੀਏ 'ਚ ਆਪਾਂ ਇਸ ਟੈਪ ਖੜੇ ਆ ਇੱਥੇ ਵੀ ਬਹੁਤਾ ਵਧੀਆ ਜਿਹੜਾ ਉਹ ਨਹੀਂ ਰਿਹਾ ਹੈਗਾ ਝਾੜ ਨਹੀਂ ਰਿਹਾ ਕਿਤੇ ਦਾਣਾ ਜਮੀ ਛੋਟਾ ਰਹੇਗਾ ਚੌੜ ਦਾ ਜਾਂ ਫਿਰ ਕਿਤੇ ਕਹਿ ਲਈਏ ਕਿ ਹਲਦੀ ਰੋਗ ਲੱਗ ਗਿਆ ਅੱਜ ਕੱਲ ਜਿਹੜੀ ਜ਼ਿਆਦਾ ਸਮੱਸਿਆ ਆਈ ਹੈ ਉਹ ਹਲਦੀ ਰੋਗ ਦੀ ਆਈ ਹੈ ਕਿਸਾਨਾਂ ਨੂੰ ਇਹਦਾ ਕੀ ਮੁੱਖ ਕਾਰਨ ਮੰਨਦੇ ਹੋ ਤੁਸੀਂ ਦੇਖੋ ਜਿਹੜੀ ਖੇਤੀਬਾੜੀ ਆ ਉਹ ਕਿਉਂਕਿ ਕੁਦਰਤ ਦੇ ਵਿੱਚ ਹੁੰਦੀ ਹੈ ਕਿਉਂਕਿ ਖੇਤੀਬਾੜੀ ਲਗਾਤਾਰ ਕੁਦਰਤ ਦੇ ਵਿੱਚ ਹੁੰਦੀ ਹੋਈ ਬੇਸਿਕਲੀ ਇਹ ਹੁੰਦੀ ਹੈ ਕਿ ਉਹ ਕੁਦਰਤ ਦੇ ਜਿਹੜੇ ਤੱਤ ਨੇ ਜਾਂ ਮੌਸਮ ਹੈ ਜਿਹੜਾ ਉਹਦੇ ਨਾਲ ਇੰਟਰੈਕਟ ਕਰਦੀ ਹੈ ਸੋ ਐਤਕੀ ਕਿਉਂਕਿ ਨਵੀਂ ਜਾਦਾ ਰਹੀ ਤੇ ਨਵੀਂ ਜਾਦਾ ਦੇਰ ਤੱਕ ਰਹੀ ਮੀਂਹ ਜਾਦਾ ਪਏ ਇਸ ਕਰਕੇ ਜਿਹੜੀਆਂ ਇਹ ਬਿਮਾਰੀਆਂ ਨੇ ਇਹ ਉਦੋਂ ਪੈਦਾ ਹੁੰਦੀ ਹੈ ਨਾ ਜਦੋਂ ਗਰਮੀ ਤੇ ਨਮੀ ਜਾਦਾ ਹੋ ਸੋ ਸਾਡੇ ਕੋਲ ਦੋ ਬਿਮਾਰੀਆਂ ਬਹੁਤ ਵੱਡੇ ਲੈਵਲ ਤੇ ਆਈਆਂ ਨੇ ਹਲਦੀ ਰੋਗ ਬਹੁਤ ਵੱਡੇ ਲੈਵਲ ਤੇ ਆਇਆ ਤੇ ਦੂਜਾ ਉਹ ਜਿਹੜੀ ਚਾਈਨਿਸ ਵਾਇਰਸ ਕਹਿੰਦੇ ਆ ਬੋਣਾ ਰੋਗ ਉਹ ਵੱਡੇ ਵੱਡੇ ਲੈਵਲ ਤੇ ਆਇਆ ਤੇ ਉਹ ਵੀ ਉੱਥੇ ਆਇਆ ਹੈਗਾ ਕਿ ਇੱਕ ਤਜਰਬਾ ਹੋ ਗਿਆ ਕਿ ਜਿਹੜੇ ਲੋਕਾਂ ਨੇ 20 ਜੂਨ ਤੋਂ ਪਹਿਲਾਂ ਚੋਣਾ ਲਾਇਆ ਸੀ ਟ੍ਰਾਂਸਪਲੈਂਟ ਕੀਤਾ ਸੀ ਉੱਥੇ ਇਹ ਰੋਗ ਜ਼ਿਆਦਾ ਆਇਆ ਜਿੱਥੇ 20 ਜੂਨ ਤੋਂ ਬਾਅਦ ਲਾਇਆ ਸੀ ਉੱਥੇ ਘੱਟ ਆਇਆ ਇਹ ਵੱਡਾ ਸਵਾਲ ਹੈ ਲੇਕਿਨ ਸਰਕਾਰ ਫਿਰ ਕਿਉਂ ਕਹਿ ਰਹੀ ਹੈ ਸਰਕਾਰ ਕੋਲ ਤਾਂ ਤੁਹਾਡੇ ਵਰਗੇ ਤਕੜੇ ਕਾਬਿਲ ਅਫਸਰ ਨੇ ਜੀ ਅਸਲ ਵਿੱਚ ਹਾਲਾਂਕਿ ਤੁਸੀਂ ਰਿਟਾਇਰ ਹੋ ਗਏ ਹੋ ਫਿਰ ਇਹ 1 ਜੂਨ ਦੀ ਜਿਹੜੀ ਸੁਜੈਸ਼ਨ ਦਿੰਦਾ ਹੈ ਮਹਾਲਾਕੇ ਖੇਤੀਬਾੜੀ ਵਿਭਾਗ ਹੀ ਦਿੰਦਾ ਸਰਕਾਰ ਨੂੰ ਕਿਉਂਕਿ ਬਿਊਰੋਕ੍ਰੇਸੀ ਸਰਕਾਰ ਚਲਾਉਂਦੀ ਹੈ ਤੁਹਾਨੂੰ ਵੀ ਸਭ ਨੂੰ ਪਤਾ ਹੈ ਨਾ ਆਪਾਂ ਨੂੰ ਇਹ ਫਿਰ ਉੱਥੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ ਉਹ ਕਿਉਂ ਇਸ ਹਿਸਾਬ ਨਾਲ ਜਿਹੜਾ ਸਰਕਾਰ ਨੂੰ ਗਲਤ ਗਾਈਡ ਕਰਕੇ ਲੋਕਾਂ ਦੇ ਵਿੱਚ ਇਸ ਹਿਸਾਬ ਦਾ ਮੈਸੇਜ ਜਾਂਦਾ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ 20 ਜੂਨ ਤੋਂ ਪਹਿਲਾਂ ਲੱਗਿਆ ਉਹਦਾ ਇਹ ਜਿਹੜਾ ਆਪਾਂ ਨਤੀਜਾ ਨੇ ਤੁਸੀਂ ਜਿਵੇਂ ਕਿਹਾ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਸਰਕਾਰ ਦੇ ਵਿੱਚ ਫੈਸਲਾ ਲੈਣ ਵਾਲੀਆਂ ਇੱਕ ਹੁੰਦੀ ਹੈ ਟੈਕਨੀਕਲ ਬੰਦੇ ਇੱਕ ਹੁੰਦੀ ਹੈ ਪੋਲੀਟੀਕਲ ਬੰਦੇ ਜੀ ਸੋ ਟੈਕਨੀਕਲ ਖੇਤੀਬਾੜੀ ਯੂਨੀਵਰਸਿਟੀ ਨੇ ਇਸ ਸਾਲ ਮਾਰਚ ਦੇ ਮਹੀਨੇ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਬਹੁਤ ਡਿਟੇਲ ਚਿੱਠੀ ਲਿਖ ਕੇ ਪਿਛਲੇ 10 ਸਾਲਾਂ ਦਾ ਡਾਟਾ ਲਾ ਕੇ ਕਿ ਭਾਈ ਐਤਕੀ ਤੁਸੀਂ 20 ਜੂਨ ਕਰੋ ਇਹਦਾ ਮਜਾਇਦਾ ਸਮਾਂ ਇਸੇ ਤਰੀਕੇ ਨਾਲ ਸਾਡਾ ਜਿਹੜਾ ਵਾਟਰ ਰੈਗੂਲੇਟਰੀ ਕਮਿਸ਼ਨ ਹੈ ਉਹਨੇ ਚਿੱਠੀ ਲਿਖ ਕੇ ਕਿਹਾ ਹੈ ਕਿ 20 ਜੂਨ ਕਰੋ ਇਸੇ ਤਰ੍ਹਾਂ ਸਾਡੀ ਇੱਕ ਜਥੇਬੰਦੀ ਹੈ ਜਿਹੜੀ ਕਿ ਟੈਕਨੀਕਲ ਬੰਦੇ ਦੁਨੀਆ ਭਰ ਦੇ ਵਿੱਚ ਜਿਹੜੇ ਖੇਤੀਬਾੜੀ ਯੂਨੀਵਰਸਿਟੀ ਦੇ ਸਾਬਕਾ ਵਿਗਿਆਨੀ ਨੇ ਉਹਨਾਂ ਨੇ ਚਿੱਠੀ ਲਿਖ ਕੇ ਸਰਕਾਰ ਨੂੰ ਕਿਹਾ ਕਿ 20 ਜੂਨ ਕਰੋ ਜ਼ਰੂਰੀ ਹੈ ਪਰ ਸਰਕਾਰ ਦਾ ਕਿਤੇ ਨਾ ਕਿਤੇ ਇਹ ਫੈਸਲਾ ਪੋਲੀਟੀਕਲ ਸੀ ਇਹ ਬਿਊਰੋਕ੍ਰੈtic ਨਹੀਂ ਸੀ ਪੋਲੀਟੀਕਲ ਲੈਵਲ ਤੇ ਇਹ ਸੋਚਿਆ ਵੀ ਸ਼ਾਇਦ 1 ਜੂਨ ਕਰਕੇ ਕਿਸਾਨ ਸਾਨੂੰ ਵੋਟਾਂ ਜ਼ਿਆਦਾ ਪਾ ਦੇਣਗੇ ਸੋ ਇਹ ਪੋਲੀਟੀਕਲ ਫੈਸਲਾ ਜਿਹੜਾ ਹੋਇਆ ਪੋਲੀਟੀਕਲ ਫੈਸਲਾ ਜਦੋਂ ਟੈਕਨੋਕ੍ਰੇਟਸ ਦੀ ਐਡਵਾਈਸ ਦੇ ਅਗੇਂਸਟ ਹੋਣ ਤਾਂ ਉਹਨਾਂ ਦਾ ਨੁਕਸਾਨ ਹੋਣੇ ਨਹੀਂ ਉਹ ਵੋਟਾਂ ਸਭਨੇ ਲੱਗੀ ਵੋਟਾਂ ਕਿਹੜੀਆਂ ਸੀ ਇਸ ਵਕਤ ਤਾਂ ਕੋਈ ਪੰਨੂ ਸਭ ਤੋਂ ਵੋਟਾਂ ਹੈ ਨਹੀਂ ਸੀ ਦੇਖੋ ਪੋਲਿਟੀਕਲ ਕਿਉਂ ਡਿਸੀਜਨ ਲਿਆ ਜਦੋਂ ਜਦੋਂ ਕੋਈ ਪੋਲਿਟੀਸ਼ਨ ਫੈਸਲਾ ਲੈਂਦਾ ਤਾਂ ਪੋਲਿਟੀਸ਼ਨ ਦੀ ਅੱਖਾਂ ਅੰਗੇ ਤਾਂ ਵੋਟਾਂ ਦੀ ਐਨਕੀ ਲੱਗੀ ਹੁੰਦੀ ਹੈ ਹੋਰ ਤਾਂ ਕੋਈ ਨਹੀਂ ਹੁੰਦੀ ਠੀਕ ਹੈ ਉਹਨਾ ਤਾਂ ਇਹ ਪਤਾ ਨਹੀਂ ਪਰ ਇਹਦੇ ਵਿੱਚ ਫਿਰ ਫਿਰ ਇਹਦੇ ਵਿੱਚ ਹੁਣ ਜੇ ਕਿਸਾਨੀ ਦਾ ਜਿਹੜਾ ਅਸਲ ਦੇ ਵਿੱਚ ਜਿੱਤੇ ਜਿੱਤੋਂ ਸਾਰਾ ਸਿਸਟਮ ਚੱਲਦਾ ਜੇਕਰ ਆਪਾਂ ਕਿਸਾਨੀ ਨੂੰ ਆਪਾਂ ਦੁਜੀਤੀ ਜਾਂ ਫਿਰ ਚਿੰਤਾ ਚ ਪਾ ਦਾਂਗੇ ਤਾਂ ਫਿਰ ਆਪਣਾ ਜਿਹੜਾ ਰੈਵਨਿਊ ਹੈ ਪੂਰੇ ਆਪਣਾ ਇਅਰ ਦਾ ਉਹ ਕਿਤਨੇ ਕਿਤੇ ਮਾਰ ਪਊਗੀ ਇਹਦੇ ਨਾਲ ਮਹਿੰਗਾਈ ਕਿਤਨੇ ਕਿਤੇ ਵਧ ਹੁਣ ਜ਼ਰੂਰੀ ਬਣ ਜਾਂਦਾ ਹੈ ਕਿ ਜਿਹੜੇ ਐਕਸਪਰਟਸ ਨੇ ਖਾਸ ਕਰਕੇ ਖੇਤੀਬਾੜੀ ਯੂਨੀਵਰਸਿਟੀ ਉਹ ਸਾਰਾ ਸਟੱਡੀ ਕਰਨ ਤੋਂ ਬਾਅਦ ਜੀ ਸਰਕਾਰ ਨੂੰ ਦੁਬਾਰਾ ਨਵੇਂ ਸਿਰੇ ਤੋਂ ਰეკਮੈਂਡੇਸ਼ਨ ਦੇਵੇ ਕਿ ਜੀ ਦੇਖੋ ਜੀ ਅਸੀਂ ਸਰਕਾਰੇ ਅਸੀਂ ਤੁਹਾਨੂੰ ਪਿਛਲੇ ਸਾਲ ਵੀ ਕਿਹਾ ਸੀ 20 ਜੂਨ ਦਾ ਕਰੋ ਤੇ ਹੁਣ ਤੁਸੀਂ 20 ਜੂਨ ਦਾ ਨਹੀਂ ਕੀਤਾ ਉਹਦਾ ਆ ਨੁਕਸਾਨ ਹੋ ਗਿਆ ਆ ਨੁਕਸਾਨ ਤੇ ਹੁਣ ਤੁਸੀਂ ਅਗਲੇ ਸਾਲ ਇਹਨੂੰ 20 ਜੂਨ ਦਾ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੇ ਨੁਕਸਾਨ ਜਿਹੜੀਆਂ ਇਸ ਤਰ੍ਹਾਂ ਦੀਆਂ ਨਵੀਆਂ ਬਿਮਾਰੀਆਂ ਹੁਣ ਚਾਈਨਿਸ ਵਾਇਰਸ ਜਿਹੜੀ ਹੈ ਉਹ ਸਾਡੇ ਕੋਲ ਨਵੀਂ ਬਿਮਾਰੀ ਆਈ ਹੈ ਪਿਛਲੇ ਸਾਲ ਤੋਂ ਉਦੋਂ ਪਹਿਲਾਂ ਨਹੀਂ ਸੀ ਆਹ ਹਰਦੀ ਰੋਗ ਵੀ ਐਤਕੀ ਇੰਨਾ ਜ਼ਿਆਦਾ ਫੈਲ ਗਿਆ ਠੀਕ ਹੈ ਅੱਛਾ ਸਾਡੇ ਕੋਲ ਸਰਕਾਰ ਵੀ ਕਹਿ ਰਹੀ ਹੈ ਹੋਰ ਵੀ ਕਹਿ ਰਹੇ ਨੇ ਕਿ ਜੀ ਪੂਸਾ 44 ਲਾਣੀ ਬੰਦ ਕਰ ਦਿਓ ਪਰ ਕਿਸਾਨਾਂ ਨੇ ਪੂਸਾ 44 ਇਸ ਕਰਕੇ ਲਾ ਲਈ ਕਿ ਜੀ ਪਹਿਲੀ ਜੂਨ ਹੋ ਗਈ ਲਾਲੂ ਕੋਈ ਗੱਲ ਨਹੀਂ ਉਹ ਪੂਸਾ 44 ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰੀਆਂ ਆ ਗਈਆਂ ਸੋ ਪੂਸਾ 44 ਦੇ ਵਿੱਚ ਆਈਆਂ ਹੋ ਬਿਮਾਰੀਆਂ ਨੇ ਬਾਕੀ ਖੇਤਾਂ ਦੇ ਵਿੱਚ ਵੀ ਨੁਕਸਾਨ ਕੀਤਾ ਸੋ ਇਸ ਫੈਸਲੇ ਦਾ ਨੁ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਟੈਕਨੋਕ੍ਰੇਟਸ ਦੀ ਜਾਂ ਜਿਹੜੇ ਸਾਇੰਟਿਸਟ ਨੇ ਖੇਤੀਬਾੜੀ ਦੇ ਉਹਨਾਂ ਦੀ ਗੱਲ ਮੰਨ ਕੇ ਇਹਦਾ ਸਹੀ ਟਾਈਮ ਟਾਈਮਿੰਗ ਠੀਕ ਕਰੇਗੀ ਠੀਕ ਹੈ ਸ਼ੁਕਰੇ ਬਹੁਤ ਧੰਨਵਾਦ ਤੁਸੀਂ ਤਫਸੀਲ ਨਾਲ ਗੱਲਬਾਤ ਕੀਤੀ ਤਾਂ ਸੋਈ ਸਨ ਕਰਨ ਸਿੰਘ ਪਨੂ ਜਿਨ੍ਹਾਂ ਨੇ ਬਹੁਤ ਬਰੀਕੀ ਦੇ ਨਾਲ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਵਕ ਵਕ ਫਸਲਾਂ ਨੇ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਸਸ ਸ੍ਰੀ